ਕੀ ਹਾਲ ਆ ਦੋਸਤੋ? ਜਿਹੜੀ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਣਾ, ਇੱਕ ਦੇਸੀ ਜੁਗਾੜ ਹੀ ਆ ਜਿਹੜਾ ਆਪਾਂ ਬੋਤਲਾਂ ਤੋਂ ਲਾਉਂਦੇ ਆ, ਐਵੇਂ ਬੋਤਲਾਂ ਸੱਟ ਦਿੰਦੇ ਆ ਨਾ। ਅੱਜ ਆ ਚਾਰ ਜੁਗਾੜ ਲਾਉਣੇ ਬੋਤਲਾਂ ਤੋਂ ਹੀ ਆਪਾਂ ਤੇ ਸਿਰਾ ਕਰਾ ਦੇਣਾ। ਪਹਿਲਾ ਜੁਗਾੜ ਆ, ਗੌਰ ਨਾਲ ਦੇਖਿਓ, ਜਾਣੀ ਕਿ ਕੀ ਜੁਗਾੜ ਬਾਈ ਲਾ ਰਿਹਾ ਵਾ। ਐਂਡ ਤਾਈਂ ਦੇਖਿਓ ਵੀਡੀਓ ਨੂੰ, ਚਾਰੇ ਜੁਗਾੜ ਦੇਖਿਓ। ਆਪਣੇ ਘਰੇ ਕਈ ਵਾਰ ਜਿਹੜੇ ਡੋਰ ਕਲੋਜ਼ਰ ਹੁੰਦੇ ਨਾ ਪੱਲਿਆਂ ਨੂੰ ਲੱਗੇ ਹੋਏ ਤੇ ਖਰਾਬ ਹੋ ਜਾਂਦੇ, ਜਾਣੀ ਕਿ ਤੇਲ ਲੀਕ ਕਰ ਜਾਂਦੇ ਆ ਉਹ, ਮੁੜ ਕੇ ਆਪਾਂ ਨੂੰ ਬਦਲਣਾ ਪੈਂਦਾ। ਕਈ ਵਾਰ ਤਾਂ ਪੱਲਾ ਹੀ ਖਰਾਬ ਹੋ ਜਾਂਦਾ ਮਿੱਤਰੋ, ਜਦੋਂ ਉਹ ਤੇਲ ਸਿੱਟਦਾ ਹਨਾ, ਤੇਲ ਜਦੋਂ ਲੀਕ ਹੋ ਜਾਂਦਾ ਉਹਦਾ, ਕਦੇ ਸਪੀਡ ਵਧ ਜਾਂਦੀ ਤੇ ਕਦੇ ਜਾਂਦੀ ਘੱਟ। ਤੇ ਆਪਾਂ ਅੱਜ ਜੁਗਾੜ ਲੈ ਕੇ ਆਏ ਆ, ਉਹਦੀ ਜਗ੍ਹਾ ਤੇ ਇੱਕ ਬੋਤਲ ਤੋਂ ਹੀ ਜੁਗਾੜ ਲਾਉਣਾ ਵਾ ਤੇ ਸਿਰਾ ਕਰਾ ਦੇਣਾ, ਤੇ ਕੰਮ ਵੀ ਪੂਰਾ ਉਹਦੇ ਵਾਂਗੂ ਕਰੂਗਾ ਜਿਹੜਾ ਸਦਾ ਬਹਾਰ ਪੱਕਾ ਹੀ ਚੱਲਣਾ ਵਾ। ਤੇ ਨਾ ਕੋਈ ਫ੍ਰੀ ਦੇ ਵਿੱਚ ਹੀ ਆ, ਨਾ ਕੋਈ ਧੇਲੀ ਲੱਗਣੀ, ਨਾ ਕੋਈ ਰੁਪਈਆ ਲੱਗਣਾ, ਨਾ ਕੋਈ 100 ਰੁਪਈਆ ਲੱਗਣਾ। ਸਿਰਫ ਘਰੇ ਪਈ ਆਪਾਂ ਜੁਗਾੜ ਤਿਆਰ ਕਰ ਸਕਦੇ ਆ। ਵੀਡੀਓ ਨੂੰ ਐਂਡ ਤਾਈਂ ਦੇਖਿਓ ਤੇ ਸ਼ੇਅਰ ਵੀ ਲਾਜ਼ਮੀ ਕਰਿਓ, ਚਾਰੇ ਜੁਗਾੜ ਦੇਖਿਓ ਦੋਸਤੋ। ਆ ਬਾਈ ਨੇ ਡੱਟ ਵਿੱਚ ਪਹਿਲਾਂ ਤਾਂ ਸੱਲ ਮਾਰਿਆ ਸੀਗਾ ਤੇ ਆਹ ਬੋਤਲ ਵਿੱਚ ਹੁਣ ਜਾਣੀ ਕਿ ਨੇ ਬੱਜਰੀ ਭਰ ਲਈ ਇੱਕ ਪੈਪਸੀ ਵਾਲੀ ਬੋਤਲ ਆ ਇਹ ਮਿੱਤਰੋ। ਬੋਤਲ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ। ਜਾਣੀ ਕਿ ਕਿੱਦਾਂ ਡੋਰ ਕਲੋਜ਼ਰ ਦਾ ਇਸ ਬੋਤਲ ਨੇ ਕੰਮ ਕਰਨਾ। ਅੱਧੀ ਅੱਧੀ ਇੰਚੀ ਦੇ ਪੈਪ ਬਾਈ ਨੇ ਕੱਟਣੇ ਆ ਤੇ ਆਹ ਮਾਰਕਾ ਲਾ ਲਿਆ ਬਾਈ ਨੇ। ਹੁਣ ਜਾਣੀ ਕਿ ਮੇਖ ਨੂੰ ਗਰਮ ਕਰਕੇ ਬਾਈ ਤੇ ਆਹ ਮਾਰਿਆ ਆਰ ਪਾਰ ਸੱਲ ਇਹਨਾਂ ਦੇ ਕੰਨੀ ਤੋਂ ਰੱਖ ਕੇ, ਪੈਪ ਦੀ ਕੰਨੀ ਤੋਂ। ਇਹ ਲਓ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸੱਲ ਕਿੱਦਾਂ ਮਾਰੇ ਆ, ਤੇ ਇਦਾਂ ਹੀ ਤੁਸੀਂ ਮਾਰਨੇ ਸੱਲ। ਚਾਹੇ ਇਹਦੀ ਜਗ੍ਹਾ ਤੇ ਜੇ ਤੁਹਾਡਾ ਦਿਮਾਗ ਜ਼ਿਆਦਾ ਐਦੂੰ ਕੰਮ ਕਰ ਰਿਹਾ ਨਾ, ਇਹਦੀ ਜਗ੍ਹਾ ਤੇ ਤੁਸੀਂ ਹੋਰ ਜੁਗਾੜ ਵੀ ਲਾ ਸਕਦੇ ਹੋ। ਉਹ ਕਦੋਂ ਲਾ ਸਕਦੇ? ਫੁੱਲ ਆ ਵੀਡੀਓ ਦੇਖ ਕੇ ਤਾਂ ਫਿਰ ਤੁਹਾਡਾ ਦਿਮਾਗ ਹੋਰ ਵਿਕਸਿਤ ਹੋ ਸਕਦਾ। ਆਹ ਦੇਖਿਓ ਜੀ, ਆਹ ਬਾਈ ਨੇ ਤਿੰਨ ਸਟੱਡ ਜੇ ਆ ਨਾ, ਜਾਣੀ ਕਿ ਬਣਾ ਲਏ ਅੱਧੀ ਇੰਚੀ ਮੋਟੇ, ਤੇ ਵਿੱਚ ਆ ਪੇਚ ਆ ਜੋ ਜਿਹੜਾ ਕੱਸਣਾ ਦੀਵਾਰ ਤੇ ਆਰ ਪਾਰ ਕਰ ਲਿਆ ਸੱਲ ਮਾਰ ਕੇ ਮੇਖ ਗਰਮ ਕਰਕੇ। ਲਓ ਜੀ, ਬਾਈ ਨੇ ਕਰਾਤਾ ਸਿਰਾ ਤੇ ਐਂਡ ਤਾਈਂ ਦੇਖਿਓ ਬਾਬਿਓ। ਆ ਬਾਈ ਨੇ ਤਿਆਰ ਕਰ ਲਏ ਆ ਤਿੰਨੇ। ਆ ਬਾਈ ਨੇ ਇੱਕ ਪੱਲੇ ਤੇ ਲਾਤਾ ਮੂਹਰਲਾ ਪਾਸਾ, ਜੋ ਹੈਂਡਲ ਵਾਲਾ ਪਾਸਾ ਹੁੰਦਾ ਵਾ। ਆਹ ਲਓ ਜੀ, ਦਿੱਤਾ ਕੱਸ ਪੇਚ। ਹੁਣ ਤੁਹਾਨੂੰ ਪਤਾ ਲੱਗ ਗਿਆ ਬਈ ਪੇਚ ਕਿਸ ਤਰ੍ਹਾਂ ਉਹਨੇ ਸੱਲ ਮਾਰੇ ਤੇ ਕਿਸ ਤਰ੍ਹਾਂ ਇਹ ਕੱਸਣੇ ਆ ਹਨਾ। ਪੱਲੇ ਦਾ ਉੱਪਰਲਾ ਹੈਂਡਲ ਵਾਲਾ ਪਾਸਾ ਉਹਦੀ ਸਿਹਤ ਨੂੰ ਜਾਣੀ ਕਿ ਇੱਕ ਦੀਵਾਰ ਉੱਤੇ ਵੀ ਕੱਸਣਾ ਤੇ ਉਹ ਗੁੱਠ ਤੇ ਜਾਣੀ ਕਿ ਇੱਕ ਕੱਸਤਾ, ਜਾਣੀ ਕਿ ਜਿਹੜੀ ਬੋਤਲ ਆ ਉਹ ਗੁੱਠ ਦੇ ਵਿੱਚ ਜਾਣੀ ਕਿ ਆਪਣਾ ਕੰਮ ਕਰਦੀ ਰਵੇ। ਆਹ ਲਓ ਜੀ, ਇਸ ਤਰ੍ਹਾਂ ਇਹਨੇ ਕੰਮ ਕਰਨਾ ਬੋਤਲ ਨੇ। ਹੁਣ ਆਹ ਬਾਈ ਨੇ ਪੱਲਾ ਵੀ ਤੁਹਾਨੂੰ ਚਲਾ ਕੇ ਵਿਖਾਉਣਾ। ਆਹ ਦੇ ਦਿੱਤੀ ਬਾਈ ਨੇ ਰੱਸੇ ਦੀ ਗੰਢ ਪੂਰਾ ਜਾਣੀ ਕਿ ਥੱਲੇ ਬੋਤਲ ਨੂੰ ਲਾ ਕੇ ਤਾਂ ਫਰਸ਼ ਦੇ ਨਾਲ। ਆ ਚੱਕ ਲਓ ਜੀ, ਹੁਣ ਪੱਲਾ ਕਿਵੇਂ ਕੰਮ ਕਰੂ, ਪੂਰਾ ਡੋਰ ਕਲੋਜ਼ਰ ਵਾਲਾ ਕੰਮ ਕਰਨਾ ਇਸਨੇ, ਨਾ ਘਸਣਾ ਲਹਿਣਾ ਨਹੀਂ ਦੇਣਾ, ਨਾ ਤੇਲ ਦਾ ਫਿਕਰ ਕੋਈ ਨਹੀਂ, ਐਨ ਸਸਤਾ ਸੌਦਾ ਜਮਾਂ। ਬੋਤਲਾਂ ਆਪਣੇ ਘਰੇ ਆਮ ਹੀ ਹੁੰਦੀਆਂ। ਲਓ ਚੱਕੋ ਜੀ, ਲਾ ਤਾ ਨਾ ਸਿਰਾ, ਕਰਾਤੀ ਨਾ ਐਂਡ ਗੱਲਬਾਤ ਪੂਰੀ। ਲਓ ਜੀ, ਹੁਣ ਡੋਰ ਕਲੋਜ਼ਰ ਲਾਉਣ ਦੀ ਕੋਈ ਲੋੜ ਨਹੀਂ, ਆਹ ਕੰਮ ਨਿੱਕਾ ਜਿਹਾ ਕਰੋ। ਆਹ ਦੂਜੀ ਵੀਡੀਓ ਦੇਖਿਓ। ਆਹ ਬਾਈ ਨੇ ਨਾ ਬਾਥਰੂਮਾਂ 'ਚ ਹੈਂਡਲ ਜਿਹੜੇ ਹੁੰਦੇ ਆ, ਆਪਣਾ ਲੈ ਤਾਂ ਉਹਨੇ ਸ਼ੋ ਪੀਸ ਹੁੰਦੇ ਜਿਹੜੇ, ਜਾਣੀ ਕਿ ਤਾਕਤ ਨਹੀਂ ਹੁੰਦੀ ਉਹਨਾਂ ਵਿੱਚ, ਭਾਰ ਝੱਲਣ ਦੀ ਸਮਰੱਥਾ ਨਹੀਂ ਹੁੰਦੀ, ਇੰਨੇ ਹਲਕੇ ਬਣੇ ਹੁੰਦੇ ਆ। ਤੇ ਆਹ ਬਾਈ ਨੇ ਨਵਾਂ ਹੀ ਜੁਗਾੜ ਲਾਤਾ ਮਿੱਤਰੋ, ਜਾਣੀ ਕਿ ਆਹ ਟੀ ਲੈ ਲਈਆਂ ਤੇ ਐਲਬੋ ਲੈ ਲਿਆ, ਜਿਹਨਾਂ ਨੂੰ ਗੋਡਾ ਕਹਿੰਦੇ ਪੰਜਾਬੀ ਦੇ ਵਿੱਚ। ਆਹ ਲਾ ਕੇ ਬਾਈ ਨੇ ਜੁਗਾੜ ਬਣਾ ਕੇ ਨਾ ਸਾਰਾ ਇੱਕ ਹੈਂਗਰ ਬਣਾ ਲੈਣਾ ਬਾਈ ਨੇ ਸਿਰਾ। ਆਹ ਲਓ ਜੀ, ਆਹ ਬਾਈ ਨੇ ਦਿੱਤੇ ਠੋਕ ਤੇ ਹੁਣ ਪੈਪਾ ਕੱਟੂ ਜਿੱਡਾ ਆਪਾਂ ਨੂੰ ਤੌਲੀਏ ਦਾ ਸਾਈਜ਼ ਹੁੰਦਾ, ਜਾਣੀ ਕਿ 18-17 ਇੰਚੀ ਤੌਲੀਏ ਦਾ ਸਾਈਜ਼ ਆ, ਉਸੇ ਹਿਸਾਬ ਨਾਲ ਬਾਈ ਨੇ ਆਹ ਲੈਣੇ ਕੱਟ।
ਲਓ ਜੀ, ਇੱਕ ਫੱਟੀ ਦੀ ਮਦਦ ਨਾਲ ਠੋਕਤੇ ਆ ਬਾਈ ਨੇ ਤੇ ਆਹ ਲਾ ਦਿੱਤਾ ਬਾਈ ਨੇ, 2-2 ਇੰਚ ਦੇ ਟੋਟੇ ਲਾਤੇ ਆ, ਯਾਨੀ ਕਿ ਜੀ ਤੇ ਇਹਨੇ ਖੜਨਾ ਹੁਣ, ਹਨਾ। ਆਹ ਬਾਈ ਨੇ ਕਰਤੇ ਪੱਕੇ। ਲਓ ਜੀ, ਇਸੇ ਤਰ੍ਹਾਂ। ਲਓ ਜੀ, ਆਹ ਬਾਈ ਨੇ ਲਾਤੀ ਆ ਫੈਵੀਟੈਟ। ਚੱਕੋ ਜੀ, ਗੋਡੇ ਉਹਨਾਂ ਨੇ ਇਸ ਤਰ੍ਹਾਂ ਲਾਏ ਆ, ਯਾਨੀ ਕਿ ਕੰਧ ਤੋਂ ਇਹਨਾਂ ਨੂੰ ਸਪੋਰਟ ਮਿਲਣੀ ਇਹਨੂੰ ਹੈਂਗਰ ਨੂੰ। 3-3 ਇੰਚ ਦੇ ਟੋਟੇ ਲੈ ਕੇ ਨਾ ਉਸੇ ਪੈਪ ਤੇ, ਯਾਨੀ ਕਿ ਉਹਨੂੰ ਸੈਂਟਰ ਚੋਂ ਕੱਟ ਲਿਆ ਤੇ ਆਹ ਬਾਈ ਨੇ ਦੀਵਾਰ ਤੇ ਸੱਲ ਮਾਰ ਕੇ ਤੇ ਲਓ ਜੀ, ਬਾਈ ਨੇ ਦੇਣੇ ਇੱਥੇ ਕੱਸ ਹੁਣ ਉਹ। ਬਾ ਕਮਾਲ ਬਾਈ ਨੇ ਚੀਜ਼ ਬਣਾਤੀ ਵੀਰ ਮੇਰੇਓ। ਤੁਸੀਂ ਵੀ ਇਸ ਤਰ੍ਹਾਂ ਘਰੇ ਤਿਆਰ ਕਰ ਸਕਦੇ ਆ ਜੇ ਇਹ ਵੀਡੀਓ ਦੇ ਨਾਲ ਤੁਸੀਂ ਬਣੇ ਰਹੇ ਤਾਂ। ਲਓ ਜੀ, ਨਾ ਗਲੇ ਤੇ ਨਾ ਸੜੇ ਤੇ ਨਾ ਟੁੱਟੇ ਨਾ ਖਹਿੜਾ ਛੁੱਟੇ। ਆ ਲਓ ਜੀ, ਹੁਣ ਬਾਈ ਨੇ ਜਿਹੜੀਆਂ ਟੀਆਂ ਜਿਹੀਆਂ ਲਾਈਆਂ ਸੀ, ਕਿਸ ਕੰਮ ਨੂੰ ਲਾਈਆਂ, ਪੱਕਾ ਕਿਉਂ ਕੀਤਾ, ਉਹ ਤੁਸੀਂ ਦੇਖ ਸਕਦੇ ਹੋ। ਇਸੇ ਕੰਮ ਨੂੰ ਪੱਕਾ ਕੀਤਾ ਇਹ, ਯਾਨੀ ਕਿ ਆਪਾਂ ਕੰਧ ਦੇ ਨਾਲ ਇਹਨੂੰ ਇਕੱਠਾ ਵੀ ਕਰ ਸਕਦੇ ਆ। ਆਹ ਲਓ ਜੀ, ਬਾਈ ਨੇ ਤੌਲੀਏ ਟੰਗ ਤੇ ਆ ਤੇ ਨਜ਼ਾਰਾ ਦਿੱਤਾ ਲਿਆ। ਲਓ ਜੀ, ਹੁਣ ਆਹ ਅਗਲੀ ਵੀਡੀਓ ਦੇਖੋ। ਆਹ ਬਾਈ ਨੇ ਪੈਪ ਲਾ ਲਿਆ ਤੇ ਪਰ ਪ੍ਰੈਸ਼ਰ ਨੇ ਪੂਰਾ ਮਦਦ ਨਹੀਂ ਕਰਨੀ ਗੱਡੀ ਧੋਣ ਦੇ ਵਿੱਚ, ਯਾਨੀ ਕਿ ਪੈਪ ਪਿੱਛੋਂ ਲੀਕ ਹੋ ਰਿਹਾ। ਲਓ ਜੀ, ਬੜੀਆਂ ਦਿੱਕਤਾਂ ਆ ਰਹੀਆਂ ਇਹਦੇ ਪਾਸੇ। ਲਓ ਜੀ, ਬਾਈ ਨੇ ਮਨਾ ਕਰਤਾ ਤੇ ਹੁਣ ਨਵਾਂ ਜੁਗਾੜ ਲਾ ਕੇ ਵਿਖਾਊ ਬਾਈ। ਆਹ ਬਾਈ ਨੇ PVC pipe ਲਾ ਲਿਆ 3 ਇੰਚੀ ਮਿੱਤਰੋ, ਇਹਦੇ ਵਿੱਚ ਹੀ ਸਾਰੇ ਜੁਗਾੜ ਲਾ ਦੇਣੇ ਬਾਈ ਨੇ। ਆਹ ਇੱਕ ਗੱਜ ਦੀ ਮਦਦ ਦੇ ਨਾਲ ਯਾਨੀ ਕਿ ਉਹਨੇ ਇਸ ਤਰ੍ਹਾਂ ਇਹਨੂੰ ਚਿੱਬਾ ਕਰ ਲਿਆ ਹੀਟ ਕਰਕੇ, ਪੱਕਾ ਹੀਟ ਦੇ ਕੇ। ਆਹ ਲਓ, ਸੱਲ ਮਾਰ ਲਿਆ ਬਾਈ ਨੇ, ਇੱਥੇ ਲਾ ਦੇਣੇ ਆ ਗੋਡੇ, ਜਿਨ੍ਹਾਂ ਨਾਲ ਆਪਾਂ ਯਾਨੀ ਕਿ ਗਾਂਹ ਦੀ ਗਾਂਹ ਪੈਪ ਜੋੜ ਸਕਦੇ ਹਾਂ। ਜਿਵੇਂ ਫਿਲਟਰ ਦੇ ਨਹੀਂ ਆਪਾਂ ਨੂੰ ਪੈਪ ਲਾਉਣ ਵਾਲੇ ਗੋਡੇ ਜਿਹੇ ਮਿਲਦੇ, ਟੀਆਂ ਮਿਲਦੀਆਂ ਵਾ, ਪੈਪ ਫਸਾਇਆ ਜਾਂਦਾ ਵਿੱਚ, ਉਸੇ ਤਰ੍ਹਾਂ ਦੇ ਇਹਨਾਂ ਵਿੱਚ ਕੱਸੇ ਜਾਣੇ ਉਹ ਜੁਗਾੜ। ਲਓ ਜੀ, ਆਹ ਬਾਈ ਨੇ ਲਾਤੀ ਆ ਫੈਵੀਟੈਟ। ਆਹ ਲਓ ਜੀ, ਆਹ ਚੀਜ਼ ਆ ਉਹ, ਇਹਦੇ ਵਿੱਚ ਪੈਪ ਯਾਨੀ ਕਿ ਸਿੱਧਾ ਹੀ ਫਸ ਜਾਂਦਾ ਵਾ, ਕੋਈ ਪੈਪ ਦੀ ਕੋਈ ਲੀਕੇਜ ਨਹੀਂ। ਬਾਈ ਨੇ ਯਾਨੀ ਕਿ ਇਹਦੇ ਵਿੱਚੋਂ ਇੱਕ ਪੈਪ ਲਾ ਕੇ ਤੇ ਇਹਦੇ ਵਿੱਚੋਂ ਤਿੰਨਾਂ ਦਾ ਕੰਮ ਲੈਣਾ, ਇਸ ਚੀਜ਼ ਤੋਂ ਤਿੰਨਾਂ ਦਾ ਕੰਮ। ਬੂਟਿਆਂ ਨੂੰ ਪਾਣੀ ਲਾਉਣ ਵਾਲਾ ਜੁਗਾੜ, ਗੱਡੀ ਧੋਣ ਵਾਲਾ ਜੁਗਾੜ, ਇੱਕ ਅੱਧਾ ਊਂ ਜੁਗਾੜ ਲਾ ਦੇਣਾ ਬਾਈ ਨੇ। ਆਹ ਲਓ ਜੀ, ਆਹ ਤਾਂ ਬੂਟਿਆਂ ਨੂੰ ਪਾਣੀ ਵਾਲਾ ਹੋ ਗਿਆ ਜੁਗਾੜ। ਉਹ ਕਲੈਂਪ ਜੇ ਇਸ ਤਰ੍ਹਾਂ ਹੁੰਦੇ ਆ, ਯਾਨੀ ਕਿ ਪੈਪ ਸਿੱਧਾ ਹੀ ਨਾਲ ਕੱਸਿਆ ਜਾਂਦਾ। ਆਹ ਚੀਜ਼ ਪੈਪ ਦੀ ਲੀਕੇਜ ਨਹੀਂ ਹੁੰਦੀ ਗੀ। ਲਓ ਜੀ, ਇੱਕ ਆਹ ਬਾਈ ਨੇ ਲੈ ਲਿਆ ਵਾਸ਼ਰ, ਕਾਰ ਵਾਸ਼ਰ, ਯਾਨੀ ਕਿ ਗੱਡੀਆਂ ਧੋਣ ਵਾਲਾ ਜੁਗਾੜ, ਕਲੈਂਪ। ਆਹ ਲੈ ਲਈ ਬਾਈ ਨੇ ਇੱਕ ਪੀਪੀ। ਲਓ ਜੀ, ਹੁਣ ਪੀਪੀ ਕਿਸ ਕੰਮ ਆਉਣੀ ਆ, ਵੀਡੀਓ ਦੇ ਐਂਡ ਤਾਈਂ ਬਣੇ ਰਹੋ, ਤਦੇ ਹੀ ਪਤਾ ਲੱਗਣਾ। ਲਓ ਜੀ, ਆਹ ਬਾਈ ਨੇ ਕੱਟ ਲਈ ਪੀਪੀ ਦਾ ਸਾਈਜ਼ ਕੱਟ ਲਿਆ, ਕੱਢ ਲਿਆ ਪੀਪੀ ਨੂੰ। ਇਹ ਪੀਪੀ ਆਉਣੀ ਮਿੱਤਰੋ ਕੰਮ ਆਪਣੇ ਜੋ ਤਿੰਨ ਉਹਨੇ ਬਣਾਏ ਆ ਨਾ ਆਪਾਂ ਨੂੰ ਟੰਗਣ ਵਾਸਤੇ। ਲਓ ਜੀ, ਪੀਪੀ ਦਿੱਤੀ ਟੰਗ ਦੀਵਾਰ ਤੇ, ਤੇ ਖਾਂਚਾ ਤੁਹਾਨੂੰ ਵੀ ਪਤਾ ਕਿਹੜੇ ਸਾਈਜ਼ ਦਾ ਕੱਢਿਆ। ਤੇ ਆਹ ਬਾਈ ਨੇ ਲਾਤਾ ਉਹੀ ਪੈਪ 3 ਇੰਚੀ, ਇਹਦੇ ਵਿੱਚ ਜਿਹੜਾ ਜੁਗਾੜ ਬਣਾਇਆ ਉਹ ਦੇਣਾ ਫਸਾ। ਚੌਰਸ ਦਾ ਕੰਮ ਇਹੀ ਆ ਜੋ ਚੌਰਸ ਕੀਤਾ ਕੰਮ।
ਆਹ ਕਲੈਂਪ ਬਾਈ ਨੇ ਲਿਆਂਦੇ ਤੇ ਲਾਏ ਆ, ਜਾਣੀ ਕਿ ਪੈਪ ਨੂੰ ਜੁਆਇੰਟ ਵਾਸਤੇ। ਹੁਣ ਆਹ ਬਾਈ ਨੇ ਟੂਟੀ ਚਲਾ ਦੇਣਾ ਪੈਪ। ਲਓ ਜੀ, ਲੀਕੇਜ ਦਾ ਕੰਮ ਪੱਕਾ ਹੀ ਖਤਮ ਕਰਤਾ। ਉਹ ਲਓ ਜੀ, ਹੁਣ ਜਿਹੜੀ ਚੀਜ਼ ਮਰਜ਼ੀ ਇਹਦੇ ਵਿੱਚ ਤੁਸੀਂ ਲਾ ਕੇ ਜਾਣੀ ਕਿ ਉਹ ਚੀਜ਼ ਚਲਾ ਸਕਦੇ ਹੋ। ਆਹ ਲਓ ਜੀ, ਆਹ ਚੱਕੋ ਜੀ, ਆਹ ਲਓ ਜੀ, ਬਣਾ ਤੀਆਂ ਨਾ ਬਾਈ ਨੇ ਤਿੰਨ। ਤੇ ਉਹ ਗੱਡੀ ਧੋ ਰਿਹਾ ਬਾਈ ਹੁਣ, ਤੇ ਆਹ ਬੂਟਿਆਂ ਨੂੰ ਪਾਣੀ ਲਾ ਰਿਹਾ। ਤੇ ਆਹ ਚੱਕੋ ਜੀ ਪੈਰ ਪੂਰ ਧੋਣ ਵਾਸਤੇ। ਕਿੱਦਾਂ ਲੱਗੀ ਵੀਰ ਮੇਰੇ ਵੀਡੀਓ? ਤੇ ਆਹ ਐਂਡ ਵਾਲੀ ਵੀਡੀਓ ਤਾਂ ਸਿਰਾ ਹੀ ਆ। ਆਹ ਬਾਈ ਨੇ ਇੱਕ ਖਾਲੀ ਬੋਤਲ ਪੈਪਸੀ ਵਾਲੀ ਲੈ ਲਈ ਆ, ਲੀਟਰ ਵਾਲੀ, ਤੇ ਆਹ ਲਾਤੀ ਫੈਵੀਟੈਟ ਤੇ ਆਹ ਦਿੱਤਾ ਪੈਪ ਫਸਾ। ਬਾਬੇ ਉਹ ਐਂਡ ਹੀ ਕਰਾ ਦੇਣਾ ਇਹ ਬਾਈ ਨੇ ਜਿਹੜੀ ਆਹ ਚੀਜ਼ ਬਣਾ ਦੇਣੀ ਆ। ਆਹ ਲਓ ਜੀ, ਆਹ ਲਾਤਾ ਨਾ ਇਹਨੇ ਗੇਟ ਵਾਲ, ਆਹ ਮਾਰਿਆ ਟੈਂਕੀ 'ਚ, ਯਾਨੀ ਕਿ ਬਾਈ ਨੇ ਐਕਸਪੈਰੀਮੈਂਟ ਕੀਤਾ ਥੱਲੜੀ ਟੈਂਕੀ ਤੇ, ਤੁਸੀਂ ਉੱਪਰਲੀ ਤੇ ਕਰ ਸਕਦੇ ਹੋ। ਆਹ ਬਾਈ ਨੇ ਲੈ ਲਿਆ ਵਾਲਵ। ਲਓ ਜੀ, ਆਹ ਚੱਕੋ ਜੀ, ਕਿਸ ਤਰ੍ਹਾਂ ਬਾਈ ਜੁਗਾੜ ਬਣਾ ਰਿਹਾ ਨਾ, ਇਹਨੂੰ ਗੌਰ ਨਾਲ ਦੇਖੋ ਤਾਂ ਸਿਰਾ ਹੀ ਕਰਾ ਦੇਣਾ। ਜਦੋਂ ਆਪਣੀ ਟੈਂਕੀ ਭਰ ਜਾਂਦੀ ਹੈ ਨਾ, ਤੇ ਆਹ ਬੋਤਲ ਨੇ ਇਸ ਤਰ੍ਹਾਂ ਕੱਟ ਪਾਣੀ ਕਰ ਦਿਆ ਕਰਨਾ। ਜਿਵੇਂ ਜਿਵੇਂ ਟੈਂਕੀ ਭਰੀ ਜਾਊਗੀ, ਉਸੇ ਤਰ੍ਹਾਂ ਬੋਤਲ ਤਾਂਹ ਨੂੰ ਚੱਕੀ ਜਾਊਗੀ ਤੇ ਗੇਟ ਵਾਲ ਹੋਈ ਜਾਣਾ ਬੰਦ, ਤੇ ਤੁਹਾਡੀ ਟੈਂਕੀ ਨਹੀਂ ਉਛਲਣੀ। ਲਓ ਜੀ, ਕਰਦਾ ਨਾ ਕੰਮ ਪੂਰਾ। ਆਹ ਲਓ ਜੀ, ਹੁਣ ਬਾਈ ਤੁਹਾਨੂੰ ਦੱਸੂਗਾ ਮਾੜਾ ਜਿਹਾ ਲਾ ਕੇ ਪੈਪ ਜਿਹਾ ਬਈ ਪਾਣੀ ਕਿਸ ਤਰ੍ਹਾਂ ਯਾਨੀ ਕਿ ਕੰਮ ਕਰ ਰਿਹਾ, ਬੋਤਲ ਕਿਸ ਤਰ੍ਹਾਂ ਕੰਮ ਕਰ ਰਹੀ ਆ। ਇਹ ਉਹ ਕਰਤਾ ਬਾਈ ਨੇ ਪਾਣੀ ਕੱਟ ਤੇ ਆ ਪਾਤਾ ਦੁਬਾਰਾ ਫੇਰ। ਬੋਤਲ ਜਿਵੇਂ ਜਿਵੇਂ ਤਾਂਹ ਚੱਕੀ ਜਾਂਦੀ, ਉਵੇਂ ਉਵੇਂ ਗੇਟ ਵਾਲ ਬੰਦ ਹੁੰਦਾ ਜਾਂਦਾ। ਲਓ ਜੀ, ਚੱਕੋ ਜੀ। ਦੋਸਤੋ, ਵੀਡੀਓ ਕਿੱਦਾਂ ਲੱਗੀ? ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।